ਭਾਈ ਡੱਲਾ ਤਲਵੰਡੀ ਸਾਬੋ ਦਾ ਚੌਧਰੀ ਸੀ। ਜਦੋਂ ਗੁਰੂ ਜੀ ਤਲਵੰਡੀ ਸਾਬੋ ਪਹੁੰਚੇ ਤਾਂ ਉਹਨਾਂ ਨੇ ਨਗਰ ਦੇ ਬਾਹਰ ਡੇਰਾ ਲਾ ਲਿੱਤਾ। ਭਾਈ ਡੱਲਾ ਜਦ ਗੁਰੂ ਜੀ ਦੇ ਆਉਣ ਦੀ ਖ਼ਬਰ ਸੁਣੀ ਤਾਂ ਉਹ ਆਪਣੇ ਚਾਰ ਸੌ ਸ਼ਸਤਰਧਾਰੀ ਸੂਰਮਿਆਂ ਨੂੰ ਨਾਲ ਲੈ ਕੇ ਗੁਰੂ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹੋਇਆ ਅਤੇ ਭੇਟਾ ਰੱਖ ਕੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਆਪਣਾ ਡੇਰਾ ਮੇਰੇ ਪਾਸ ਲੈ ਚੱਲੋ। ਗੁਰੂ ਜੀ ਨੇ ਫਰਮਾਇਆ ਕਿ ਪਿੱਛੇ ਆਉਂਦੀ ਵਹੀਰ ਇੱਥੇ ਪਹੁੰਚ ਜਾਏ ਤਾਂ ਅਸੀਂ ਸੰਧਿਆ ਸਮੇਂ ਤੇਰੇ ਪਾਸ ਆ ਜਾਵਾਂਗੇ। ਡੱਲਾ ਆਪਣੇ ਆਦਮੀਆਂ ਨਾਲ ਉੱਥੇ ਹੀ ਠਹਿਰ ਗਿਆ। ਉਸ ਨੇ ਗੁਰੂ ਜੀ ਨਾਲ ਸਾਹਿਬਜ਼ਾਦਿਆਂ ਦਾ ਅਫਸੋਸ ਕੀਤਾ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਪਾਪੀ ਤੁਰਕਾਂ ਨੇ ਆਪ ਨਾਲ ਬੜਾ ਕਪਟ ਤੇ ਜ਼ੁਲਮ ਕੀਤਾ ਹੈ। ਉਸ ਸਮੇਂ ਆਪ ਨੇ ਮੈਨੂੰ ਕਿਉਂ ਨਾ ਯਾਦ ਕੀਤਾ? ਮੈਂ ਆਪਣੇ ਸੂਰਮੇ ਯੋਧੇ ਲੈ ਕੇ ਆਪ ਜੀ ਦੀ ਮਦਦ ਨੂੰ ਪਹੁੰਚ ਜਾਂਦਾ ਤੇ ਆਪ ਉੱਤੇ ਇੰਨੇ ਕਸ਼ਟ ਨਾ ਝੁੱਲਣ ਦਿੰਦਾ। ਉਹ ਆਪਣੀ ਤੇ ਆਪਣੇ ਯੋਧਿਆਂ ਦੀ ਸੂਰਮਗਤੀ ਦੀਆਂ ਸ਼ੇਖੀਆਂ ਮਾਰਨ ਲੱਗਾ। ਉਸ ਵੇਲੇ ਲਾਹੌਰ ਤੋਂ ਕੁਝ ਸਿੱਖ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਏ। ਉਹਨਾਂ ਵਿੱਚ ਕੁਝ ਸ਼ਸਤਰ ਬਣਾਉਣ ਵਾਲੇ ਕਾਰੀਗਰ ਵੀ ਸਨ। ਉਹਨਾਂ ਨੇ ਗੁਰੂ ਜੀ ਨੂੰ ਦੋ ਨਵੀਂ ਢੰਗ ਦੀਆਂ ਬੜੀਆਂ ਵਧੀਆ ਬੰਦੂਕਾਂ ਭੇਟਾ ਕੀਤੀਆਂ। ਗੁਰੂ ਜੀ ਬੰਦੂਕਾਂ ਵੇਖ ਕੇ ਬੜੇ ਪ੍ਰਸੰਨ ਹੋਏ। ਆਪ ਨੇ ਉਹਨਾਂ ਨੂੰ ਹੱਥ ਵਿੱਚ ਲੈ ਕੇ ਵੇਖਿਆ, ਪਰਖਿਆ ਅਤੇ ਫਿਰ ਡੱਲੇ ਵੱਲ ਤੱਕ ਕੇ ਬੋਲੇ, ਭਾਈ ਡੱਲਾ, ਆਪ ਦੇ ਦੋ ਯੋਧੇ ਤਾਂ ਦੇ ਜਿਹੜੇ ਸਾਡੇ ਨਿਸ਼ਾਨੇ ਦੇ ਸਾਹਮਣੇ ਖੜ੍ਹੇ ਹੋਣ। ਅਸੀਂ ਇਹਨਾਂ ਬੰਦੂਕਾਂ ਦੇ ਨਿਸ਼ਾਨੇ ਦੀ ਪਰਖ ਕਰਨੀ ਹੈ। ਗੁਰੂ ਜੀ ਦੇ ਬਚਨ ਸੁਣ ਕੇ ਸਾਰੇ ਅਚਰਜ ਵਿੱਚ ਪੈ ਗਏ ਕਿ ਗੁਰੂ ਜੀ ਮਨੁੱਖਾਂ ਉੱਪਰ ਨਿਸ਼ਾਨਾ ਪਰਖਣਾ ਚਾਹੁੰਦੇ ਹਨ। ਡੱਲੇ ਦੇ ਆਦਮੀ ਜਿਹੜੇ ਉਸ ਦੇ ਨਾਲ ਆਏ ਸਨ, ਭੈਭੀਤ ਹੋ ਉੱਠੇ। ਉਹ ਆਪਸ ਵਿੱਚ ਕੰਨਾਂ ਵਿੱਚ ਗੱਲਾਂ ਕਰਨ ਲੱਗੇ ਕਿ ਗੁਰੂ ਜੀ ਧੁਨ ਦੇ ਪੱਕੇ ਹਨ, ਜੋ ਮਨ ਵਿੱਚ ਆਵੇ ਕਰਕੇ ਹੀ ਰਹਿੰਦੇ ਹਨ। ਵੇਖੋ ਤਾਂ ਕਿ ਕਿਆ ਖਿਆਲ ਆਇਆ ਹੈ, ਬੰਦੂਕ ਦੀ ਪਰਖ ਲਈ ਬੰਦੇ ਨੂੰ ਹਲਾਕ ਕਰਨਾ ਲੋੜਦੇ ਹਨ। ਕੌਣ ਉਹਨਾਂ ਦੀ ਧੁਨ ਪੂਰੀ ਕਰਨ ਵਾਸਤੇ ਆਪਣੀ ਜਾਨ ਦੇਵੇ? ਇਸ ਪ੍ਰਕਾਰ ਦੀਆਂ ਗੱਲਾਂ ਕਰਦੇ ਹੋਏ ਉਹ ਇੱਕ ਇੱਕ ਕਰਕੇ ਉੱਥੋਂ ਖਿਸਕਣ ਲੱਗੇ। ਡੱਲਾ ਵੀ ਜੋ ਇੰਨੀਆਂ ਸ਼ੇਖੀਆਂ ਮਾਰਦਾ ਸੀ, ਚੁੱਪ ਵੱਟ ਕੇ ਬੈਠ ਗਿਆ। ਗੁਰੂ ਜੀ ਨੇ ਦੁਨਾਲੀ ਬੰਦੂਕ ਵਿੱਚ ਗੋਲੀਆਂ ਭਰੀਆਂ ਤੇ ਗੱਜ ਨਾਲ ਚੰਗੀ ਤਰ੍ਹਾਂ ਠੋਕ ਕੇ ਫਿਰ ਡੱਲੇ ਨੂੰ ਕਿਹਾ, ਭਾਈ ਚੌਧਰੀ, ਕਰ ਨਾ ਆਪਣੇ ਦੋ ਬੰਦੇ ਸਾਹਮਣੇ, ਰਤਾ ਨਿਸ਼ਾਨਾ ਪਰਖ ਲਈਏ। ਪਰ ਡੱਲਾ ਬੰਦਾ ਕਿੱਥੋਂ ਲਿਆਉਂਦਾ? ਉਹਦੇ ਤਾਂ ਸਾਰੇ ਆਦਮੀ ਖਿਸਕ ਗਏ। ਉਹ ਸਿਰ ਨੀਵਾਂ ਕਰਕੇ ਚੁੱਪਚਾਪ ਬੈਠਾ ਰਿਹਾ। ਤਦ ਗੁਰੂ ਜੀ ਨੇ ਹਜ਼ੂਰੀ ਵਿੱਚ ਖੜ੍ਹੇ ਸੇਵਾਦਾਰਾਂ ਨੂੰ ਕਿਹਾ, ਸਿੰਘਾ, ਉਹ ਪਰੇ ਦੋ ਰੰਗਰੇਟੇ ਪਿਓ ਪੁੱਤਰ ਬੈਠੇ ਹੋਏ ਹਨ, ਉਹਨਾਂ ਨੂੰ ਕਹੋ ਕਿ ਤੁਹਾਨੂੰ ਗੁਰੂ ਜੀ ਬੁਲਾਉਂਦੇ ਹਨ।
ਉਹਨਾਂ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਤੁਹਾਡੇ ਉੱਤੇ ਪਰਖਣਾ ਹੈ, ਜਲਦੀ ਚੱਲੋ। ਉਸ ਵੇਲੇ ਦੋਵੇਂ ਪਿਓ ਪੁੱਤਰ ਪੱਗਾਂ ਬੰਨ੍ਹ ਰਹੇ ਸਨ। ਜਦੋਂ ਸੇਵਾਦਾਰਾਂ ਨੇ ਉਹਨਾਂ ਨੂੰ ਗੁਰੂ ਜੀ ਦਾ ਸੁਨੇਹਾ ਦਿੱਤਾ, ਉਹ ਉਸੇ ਤਰ੍ਹਾਂ ਪੱਗਾਂ ਬੰਨ੍ਹਦੇ ਹੋਏ ਹੀ ਦੌੜੇ ਆਏ ਤੇ ਇੱਕ ਦੂਜੇ ਕੋਲੋਂ ਅੱਗੇ ਖੜ੍ਹੇ ਹੋਣ ਲਈ ਝਗੜਨ ਲੱਗੇ। ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਸਾਨੂੰ ਇੱਕ ਆਦਮੀ ਦੀ ਲੋੜ ਹੈ, ਤੁਸੀਂ ਝਗੜ ਕਿਉਂ ਰਹੇ ਹੋ? ਉਹਨਾਂ ਵਿੱਚ ਪਿਓ ਬੋਲਿਆ, ਜੀ ਮੈਂ ਆਪ ਦੇ ਨਿਸ਼ਾਨੇ ਦੇ ਅੱਗੇ ਖਲੋਣਾ ਚਾਹੁੰਦਾ ਹਾਂ, ਪਰ ਮੇਰਾ ਪੁੱਤਰ ਝਗੜਦਾ ਹੈ ਕਿ ਨਹੀਂ ਮੈਂ ਖਲੋਣਾ ਹੈ। ਆਪ ਕਿਰਪਾ ਕਰਕੇ ਮੈਨੂੰ ਇਹ ਸੇਵਾ ਬਖਸ਼ੋ। ਪਰ ਪੁੱਤਰ ਪਿਓ ਨੂੰ ਪਿੱਛੇ ਧੱਕਦਾ ਹੋਇਆ ਬੋਲਿਆ, ਜੀ ਇਹ ਮੇਰੇ ਪਿਤਾ ਬਿਰਧ ਹਨ, ਇਸ ਲਈ ਇਹ ਸੇਵਾ ਕਰਨੀ ਮੇਰਾ ਹੱਕ ਹੈ। ਨਾਲੇ ਮੈਂ ਇਹਨਾਂ ਤੋਂ ਪਹਿਲਾਂ ਆਪ ਦੇ ਸਾਹਮਣੇ ਪਹੁੰਚਾ ਹਾਂ। ਗੁਰੂ ਜੀ ਨੇ ਕਿਹਾ, ਚੰਗਾ, ਦੋਵੇਂ ਖਲੋ ਜਾਓ। ਉਹ ਦੋਵੇਂ ਪਿਓ ਪੁੱਤਰ ਖਲੋ ਗਏ। ਗੁਰੂ ਜੀ ਬੰਦੂਕ ਦੀ ਨਾਲੀ ਜਿਸ ਪਾਸੇ ਕਰਨ, ਉਹ ਉਸੇ ਪਾਸੇ ਆਪਣੇ ਆਪ ਨੂੰ ਉੱਚਾ ਨੀਵਾਂ ਕਰ ਲੈਣ, ਤਾਂ ਕਿ ਉਹ ਬੰਦੂਕ ਦਾ ਨਿਸ਼ਾਨਾ ਬਣ ਸਕਣ। ਦੋਹਾਂ ਪਿਓ ਪੁੱਤਰਾਂ ਦਾ ਬੰਦੂਕ ਦੇ ਨਿਸ਼ਾਨੇ ਦੇ ਸਾਹਮਣੇ ਖਲੋਣ ਦਾ ਇੱਕੋ ਦੂਜੇ ਨਾਲੋਂ ਵੱਧ ਚਾਅ ਵੇਖ ਕੇ ਗੁਰੂ ਜੀ ਡੱਲੇ ਨੂੰ ਕਿਹਾ, ਚੌਧਰੀ ਡੱਲਾ, ਵੇਖਿਆ ਸੁੱਚੇ ਸੂਰਮੇ ਇਸੇ ਤਰ੍ਹਾਂ ਹੁੰਦੇ ਹਨ ਜੋ ਮੌਤ ਤੋਂ ਭੈ ਨਾ ਖਾਣ। ਇਹ ਯੋਧੇ ਸਾਡੇ ਲਈ ਹਰ ਪਲ ਜਾਨਾਂ ਵਾਰਨ ਨੂੰ ਤਤਪਰ ਰਹਿੰਦੇ ਹਨ। ਤੂੰ ਆਪਣੇ ਆਦਮੀਆਂ ਦਾ ਹੌਸਲਾ ਵੀ ਵੇਖ ਲਿਆ ਹੈ, ਉਹ ਸਾਰੇ ਮੌਤ ਤੋਂ ਡਰਦੇ ਹੋਏ ਭੱਜ ਗਏ ਹਨ। ਅਸੀਂ ਸੱਚਮੁੱਚ ਕਿਸੇ ਨੂੰ ਮਾਰਨਾ ਨਹੀਂ ਸੀ, ਅਸੀਂ ਤਾਂ ਕੇਵਲ ਉਹਨਾਂ ਦੇ ਹੌਸਲੇ ਦੀ ਪਰਖ ਕਰਦੇ ਸਾਂ, ਪਰ ਉਹ ਮੌਤ ਦਾ ਖਿਆਲ ਕਰਦੇ ਹੀ ਦਿਲ ਹਾਰ ਗਏ। ਇਸ ਤਰ੍ਹਾਂ ਦੇ ਕਾਇਰ ਤੇ ਡਰ ਡਰਾਕਲ ਯੋਧੇ ਰਣ ਦੇ ਘਮਸਾਨ ਵਿੱਚ ਕਿਵੇਂ ਸਾਬਤ ਕਦਮ ਰਹਿ ਸਕਦੇ ਹਨ? ਇਹ ਬਚਨ ਸੁਣ ਕੇ ਡੱਲੇ ਦਾ ਹੰਕਾਰ ਦੂਰ ਹੋ ਗਿਆ। ਉਹ ਹੱਥ ਜੋੜ ਕੇ ਗੁਰੂ ਜੀ ਪਾਸੋਂ ਖਿਮਾ ਮੰਗਣ ਲੱਗਾ।